ਮਨਰੇਗਾ ਸੰਗਰਾਮ ਦੇ ਇਸ ਸਭਾ 'ਚ ਮੰਚ ਤੇ ਉਪਸਥਿਤ ਛੱਤੀਸਗੜ੍ਹ ਦੇ ਮੁੱਖ ਮੰਤਰੀ ਰਹੇ ਔਰ ਕਾਂਗਰਸ ਪਾਰਟੀ ਦੇ ਜਨਰਲ ਸੈਕਟਰੀ ਔਰ ਪੰਜਾਬ ਦੇ ਪ੍ਰਭਾਰੀ ਭੂਪੇਸ਼ ਬਘੇਲ ਸਾਹਿਬ, ਬਹੁਤ ਹੀ ਆਦਰ ਦੇ ਯੋਗ ਵੱਡੇ ਭਰਾ ਸੁਖਜਿੰਦਰ ਰੰਧਾਵਾ ਸਾਹਿਬ, ਬਹੁਤ ਸਤਿਕਾਰ ਦੇ ਯੋਗ ਸੂਰਜ ਠਾਕੁਰ ਜੀ ਸਹਿ ਪ੍ਰਭਾਰੀ ਔਰ ਦਲਵੀ ਸਾਹਿਬ ਸਾਡੇ ਸਹਿ ਪ੍ਰਭਾਰੀ ਸਾਹਿਬ, ਵਿਜੇਂਦਰ ਸਿੰਗਲਾ ਸਾਹਿਬ, ਰਾਣਾ ਕੇਪੀ ਸਾਹਿਬ ਔਰ ਸਾਡੇ ਸਤਿਕਾਰਯੋਗ ਵੱਡੇ ਭਰਾ ਪ੍ਰਗਟ ਸਿੰਘ ਜੀ ਆਲ ਇੰਡੀਆ ਦੇ ਸੈਕਟਰੀ, ਬਹੁਤ ਸਤਿਕਾਰ ਦੇ ਯੋਗ ਸਾਬਕਾ ਮੰਤਰੀ ਸਾਧੂ ਸਿੰਘ ਜੀ ਧਰਮਸੋਤ ਸਾਹਿਬ, ਸਾਬਕਾ ਸਾਡੇ ਮੈਂਬਰ ਆਫ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਸਾਹਿਬ, ਬਹੁਤ ਸਤਿਕਾਰਯੋਗ ਅਸ਼ਵਨੀ ਸਾਡੇ ਡੀਸੀਸੀ ਦੇ ਪ੍ਰਧਾਨ, ਬਹੁਤ ਸਤਿਕਾਰ ਦੇ ਯੋਗ ਸਾਡੇ ਤਰਲੋਚਨ ਸਿੰਘ ਸੂਣ ਸਾਹਿਬ ਦੇ ਧਰਮ ਪਤਨੀ ਜਿਹੜੇ ਇਲੈਕਸ਼ਨ ਦਰਮਿਆਨ ਨਵਾਂ ਸਾਡੇ ਤਰਨਤਾਰਨ ਚ ਸ਼ਹਾਦਤ, ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ ਔਰ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਚਲੇ ਗਏ, ਉਹਨਾਂ ਦੀ ਧਰਮ ਪਤਨੀ ਵੀ ਬੈਠੇ ਹੈ। ਸਤਿਕਾਰਯੋਗ ਲਾਲੀ ਜੀ, ਬਹੁਤ ਸਤਿਕਾਰਯੋਗ ਸਾਡੇ ਅੰਗਦ ਸੈਣੀ ਸਾਹਿਬ, ਬੜੀ ਵੱਡੀ ਲੜਾਈ ਜਿੱਤੀ ਇਹਨਾਂ ਨੇ ਇਸ ਵਾਰੀ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀ ਸਾਡੇ ਭਰਾ ਨੇ। ਅਨਿਲ ਜੋਸ਼ੀ ਸਾਹਿਬ ਜਿਹੜੇ ਸਾਬਕਾ ਮੰਤਰੀ ਰਹੇ ਨੇ ਔਰ ਅੰਮ੍ਰਿਤਸਰ ਦੇ ਵਿੱਚ ਇਹਨਾਂ ਦਾ ਪੂਰਾ ਲੋਹਾ ਹੈ ਸਾਡੇ ਵੱਡੇ ਭਰਾ ਦਾ। ਮੈਂ ਬੇਨਤੀ ਕਰੂੰਗਾ ਪਿੱਛੇ ਜੇ ਬੈਠੇ ਆ ਥੋੜਾ ਅੱਗੇ ਬਹਿ ਜਾਓ ਜੋਸ਼ੀ ਸਾਹਿਬ, ਅੱਗੇ ਬੈਠੋ ਸਿੰਗਲਾ ਸਾਹਿਬ ਦੇ ਨਾਲ। ਬਹੁਤ ਸਤਿਕਾਰ ਦੇ ਯੋਗ ਸਾਡੇ ਐਨਐਸਯੂਆਈ ਦੇ ਪ੍ਰਧਾਨ ਈਸ਼ਰਪ੍ਰੀਤ ਜੀ, ਬਹੁਤ ਸਤਿਕਾਰ ਦੇ ਯੋਗ ਸਾਡੇ ਗੋਲਡੀ ਜੀ, ਮੈਂ ਮਾਫੀ ਚਾਹੁੰਦਾ ਬਲਵਿੰਦਰ ਸਿੰਘ ਧਾਲੀਵਾਲ ਇੱਧਰਲੇ ਪਾਸੇ ਬੈਠੇ ਐ, ਦੋ ਵਾਰ ਦੇ ਸਾਡੇ ਐਮਐਲਏ ਐ, ਪ੍ਰਿਥੀਪਾਲ ਖਹਿਰਾ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਜੀਤੀ ਜੀ ਮੋਹਾਲੀ ਤੋਂ ਜ਼ਿਲ੍ਹੇ ਦੇ ਪ੍ਰਧਾਨ ਰਹੇ, ਉਹ ਵੀ ਇੱਥੇ ਬਿਰਾਜਮਾਨ ਨੇ, ਐਮਐਲਏ ਵਿਕਰਮ ਚੌਧਰੀ ਸਾਹਿਬ, ਸਾਡੇ ਸਤਿਕਾਰਯੋਗ ਰਾਣਾ ਸਾਹਿਬ, ਜਲੰਧਰ ਤੋਂ ਬਰਿੰਦਰ ਸਿੰਘ ਢਿੱਲੋਂ ਜੀ, ਰੋਪੜ ਤੋਂ ਬਹੁਤ ਸਾਰੇ ਹੋਰ ਆਗੂ ਸਾਹਿਬਾਨ ਬੈਠੇ ਆ। ਮੈਨੂੰ ਲੱਗਦਾ ਹੁਣ ਬੀਬੀਆਂ ਮੇਰੇ ਤੋਂ ਇਸ ਗੱਲ ਤੋਂ ਦੁਖੀ ਵੀ ਹੋ ਗਈਆਂ ਵੀ ਨਾਂ ਹੀ ਲਈ ਜਾਂਦਾ, ਕੋਈ ਗੱਲ ਤਾਂ ਸੁਣਾਉਂਦਾ ਨਹੀਂ। ਪਰ ਮੇਰੀਓ ਮਾਤਾਓ ਭੈਣੋ, ਇਹ ਨਾਂ ਲੈਣੇ ਇੰਨੀ ਜ਼ਰੂਰੀ ਹੈ ਇਹ ਲੋਕਾਂ ਨੂੰ ਦੱਸਣਾ ਕਿ ਇਹਨਾਂ ਲੋਕਾਂ ਨੇ ਪੰਜਾਬ ਦੀ ਮਨਰੇਗਾ ਦੀ ਲੜਾਈ ਦੇ ਵਿੱਚ ਆਪਣਾ ਮੋਹਰੀ ਯੋਗਦਾਨ ਇਹਨਾਂ ਲੀਡਰਾਂ ਨੇ ਪਾਇਆ ਤੇ ਜਿਹੜਾ ਕਾਲਾ ਕਾਨੂੰਨ ਮੋਦੀ ਨੇ ਮਨਰੇਗਾ ਬੰਦ ਕਰਨ ਦਾ ਬਣਾਇਆ ਹੈ, ਉਹਦੇ ਵਿੱਚ ਪਹਿਲੀ ਲੜਾਈ ਇਹਨਾਂ ਲੀਡਰਾਂ ਨੇ ਅੱਗੇ ਲੱਗ ਕੇ ਲੜੀ ਹੈ। ਇਸ ਕਰਕੇ ਮੈਂ ਇਹਨਾਂ ਲੀਡਰਾਂ ਦੇ ਨਾਂ ਲਏ ਹੈ। ਸਾਰੇ ਜਾਣੇ ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰੋ। ਤੇ ਅੱਜ ਮੈਂ ਵਧਾਈ ਦੇਣਾ ਚਾਹਣਾ ਭੂਪੇਸ਼ ਬਘੇਲ ਸਾਹਿਬ, हमने कल भी सभाएं की है, ਲੇਕਿਨ ਅੱਜ ਅਸਲੀ ਪੀੜਾ ਤੇ ਦਰਦ ਵਾਲੇ ਲੋਕ ਮੇਰੇ ਭਰਾ ਅਜੇ ਮੰਗੂਪੁਰ ਨੇ ਇਕੱਠੇ ਕੀਤੇ ਐ। ਅੱਜ ਮੇਰੀਆਂ ਮਾਵਾਂ ਤੇ ਭੈਣਾਂ ਦੇ ਦਰਸ਼ਨ ਕਰਕੇ ਮੈਂ ਸਮਝਦਾ ਕਿ ਮੈਂ ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰ ਰਿਹਾ। ਇਹ ਠੰਡ ਦੇ ਮੌਸਮ 'ਚ ਸਭਾ ਕਿਉਂ ਕੀਤੀ ਗਈ? ਇਹ ਤੁਹਾਡੇ ਕਰਕੇ ਕੀਤੀ ਹੈ, ਜਿਹੜੀਆਂ ਬੀਬੀਆਂ ਹੁਣ ਕਈ ਵਾਰੀ ਉੱਠ ਕੇ ਚਲੋ ਨਹੀਂ ਚੱਲੀਏ, ਹੁਣ ਗੋਡੇ ਦੁਖਣ ਲੱਗ ਪਏ, ਪਰਾਂ ਨੂੰ ਹੋ ਚੱਲੀਏ। ਇਹ ਧਿਆਨ ਨਾਲ ਸੁਣ ਲਓ, ਇਹ ਤੁਹਾਡੇ ਵਾਸਤੇ ਸ਼ੁਰੂਆਤ ਕੀਤੀ ਹੈ। ਅੱਜ ਤੋਂ ਠੀਕ ਚੌਵੀ ਵਰੇ ਪਹਿਲਾਂ ਇਹ ਮਨਰੇਗਾ ਸ਼ੁਰੂ ਕੀਤੀ ਸੀ ਕਾਂਗਰਸ ਪਾਰਟੀ ਨੇ, ਡਾਕਟਰ ਮਨਮੋਹਨ ਸਿੰਘ ਨੇ ਵੀਹ ਸਾਲ ਪਹਿਲਾਂ ਔਰ ਸੋਨੀਆ ਗਾਂਧੀ ਨੇ। ਇਹ ਕਿਉਂ ਹੋਈ ਸ਼ੁਰੂ ਪਤਾ ਹੈ? ਕਿਉਂਕਿ ਉਹਨਾਂ ਨੇ ਸੋਚਿਆ ਕਿ ਦੇਸ਼ ਦਾ ਜਿਹੜਾ ਗਰੀਬ ਆ ਉਹ ਗਰੀਬ ਹੁੰਦਾ ਜਾ ਰਿਹਾ ਹੈ, ਅਮੀਰ ਅਮੀਰ ਹੁੰਦਾ ਜਾ ਰਿਹਾ ਹੈ। ਇਹ ਗਰੀਬ ਦੇ ਘਰੇ ਚੁੱਲ੍ਹਾ ਨਹੀਂ ਜਲ ਰਿਹਾ। ਜੇ ਗਰੀਬ ਦਾ ਚੁੱਲ੍ਹਾ ਬੰਦ ਹੋ ਗਿਆ ਤੇ ਉਹ ਆਪਦੇ ਬੱਚਿਆਂ ਦਾ ਪੇਟ ਭਰਨ ਵਾਸਤੇ ਚੋਰੀ ਕਰੇਗਾ, ਡਾਕਾ ਮਾਰੇਗਾ, ਲੜਾਈ ਲੜੇਗਾ। ਅਗਰ ਗਰੀਬ ਨੂੰ ਰੋਜੀ ਰੋਟੀ ਮਿਲਦੀ ਰਹੇਗੀ ਤਾਂ ਉਹ ਆਪਦੀ ਕਿਰਤ ਕਮਾਈ ਕਰਕੇ ਆਪਦੇ ਬੱਚਿਆਂ ਦਾ ਢਿੱਡ ਭਰ ਲਏਗਾ। ਇਸ ਕਰਕੇ ਦੇਸ਼ ਦੇ ਅੰਦਰ ਉਸ ਕਾਬਲ ਵਿਅਕਤੀ ਨੇ ਜਿਹੜਾ ਇਸ ਦੁਨੀਆ ਤੋਂ ਚਲਾ ਗਿਆ, ਉਹਨੇ ਮਨਰੇਗਾ ਸ਼ੁਰੂ ਕੀਤੀ ਸੀ। ਡਾਕਟਰ ਮਨਮੋਹਨ ਸਿੰਘ ਨੂੰ ਇਹ ਦਰਦ ਕਿਉਂ ਸੀ ਪਤਾ ਹੈ? ਕਿਉਂ ਦਰਦ ਸੀ ਦੱਸੋ? ਡਾਕਟਰ ਮਨਮੋਹਨ ਸਿੰਘ ਜੀ ਇੱਕ ਆਮ ਘਰਾਣੇ ਨਾਲ ਸੰਬੰਧਿਤ ਸਨ ਤੇ ਬਿਜਲੀ ਦੇ ਖੰਭੇ ਦੇ ਥੱਲੇ ਬੈਠ ਕੇ ਬਿਜਲੀ ਦੇ ਖੰਭੇ ਦੇ ਥੱਲੇ ਬੈਠ ਕੇ ਸੜਕ ਤੇ ਉਹਨਾਂ ਨੇ ਪੜ੍ਹਾਈ ਪੂਰੀ ਕਰਕੇ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਿਆ। ਉਹਨੂੰ ਦਰਦ ਸੀਗਾ ਗਰੀਬਾਂ ਦਾ ਕਿ ਮੈਂ ਗਰੀਬਾਂ ਦੇ ਘਰੇ ਚੁੱਲ੍ਹੇ ਦੀ ਅੱਗ ਬੁਝਣ ਨਹੀਂ ਦੇਣੀ, ਇਸ ਕਰਕੇ ਮਨਰੇਗਾ ਸ਼ੁਰੂ ਹੋਈ ਸੀ। ਮੇਰੇ ਸਤਿਕਾਰਯੋਗ ਭਰਾਓ, ਇਹਦਾ ਨਾਮ ਰਾਸ਼ਟਰਪਿਤਾ ਮਹਾਤਮਾ ਗਾਂਧੀ ਜਦੋਂ ਸ਼ੁਰੂ ਕੀਤੀ, ਫਿਰ ਥੋੜੀ ਦੇਰ ਬਾਅਦ ਰਾਸ਼ਟਰਪਿਤਾ ਮਹਾਤਮਾ ਗਾਂਧੀ ਦੇ ਨਾਮ ਨਾਲ ਇਹ ਨਾਮ ਦਿੱਤਾ। ਕਿਉਂ? ਕਿਉਂਕਿ ਮਹਾਤਮਾ ਗਾਂਧੀ ਇਹ ਸੋਚਦੇ ਸਨ ਕਿ ਅਗਰ ਦੇਸ਼ ਦਾ ਵਿਕਾਸ ਕਰਨਾ ਹੈ, ਅਗਰ ਦੇਸ਼ ਨੂੰ ਤਰੱਕੀ ਤੇ ਲੈ ਕੇ ਜਾਣਾ, ਤਾਂ ਪਿੰਡਾਂ ਦਾ ਵਿਕਾਸ ਹੋਣਾ ਜ਼ਰੂਰੀ ਹੈ, ਜਿੱਥੇ ਅਠਾਹਠ ਤੋਂ ਸੱਤਰ ਪਰਸੈਂਟ ਆਬਾਦੀ ਰਹਿੰਦੀ ਹੈ ਸਾਡੇ ਦੇਸ਼ ਦੀ। ਇਸ ਕਰਕੇ ਇਹ ਮਹਾਤਮਾ ਗਾਂਧੀ ਦੇ ਨਾਮ ਨਾਲ ਸ਼ੁਰੂ ਕੀਤੀ ਗਈ, ਕਿਉਂਕਿ ਉਹ ਚਾਹੁੰਦੇ ਸਨ ਪਿੰਡਾਂ ਦੇ ਮਿਹਨਤਕਸ਼ ਲੋਕ ਮਿਹਨਤ ਕਰਕੇ ਅੱਗੇ ਆਉਣ। ਔਰ ਇਸ ਮਨਰੇਗਾ ਸਕੀਮ ਨੇ ਕੋਰੋਨਾ ਦੇ ਅੰਦਰ ਜਦੋਂ ਮਰ ਰਹੇ ਸੀ ਦੁਨੀਆ, ਇਸ ਮਨਰੇਗਾ ਸਕੀਮ ਸੰਜੀਵਨੀ ਬੂਟੀ ਦੇ ਵਾਂਗ ਜਿਹੜੀ ਹਨੂਮਾਨ ਜੀ ਲੈ ਕੇ ਆਏ ਸਨ, ਇਹ ਇਹ ਸੰਜੀਵਨੀ ਬੂਟੀ ਦਾ ਕੰਮ ਇਸ ਮਨਰੇਗਾ ਸਕੀਮ ਨੇ ਕੀਤਾ। ਜੇ ਮਨਰੇਗਾ ਨਾ ਹੁੰਦੀ ਤਾਂ ਕਈ ਮੇਰੀਆਂ ਮਾਵਾਂ ਤੇ ਕਈ ਸਾਡੇ ਪਰਿਵਾਰ ਭੁੱਖੇ ਮਰ ਜਾਂਦੇ। ਮਨਰੇਗਾ ਦੀ ਦੇਣ ਹੈ। ਅੱਜ ਦੁੱਖ ਕਿਸ ਗੱਲ ਦਾ ਹੈ? ਆ ਵਿਜੇਂਦਰ ਸਿੰਗਲਾ ਜੀ ਨੇ ਬੋਲਦਿਆਂ ਵਿਸਤਾਰ ਪੂਰਵਕ ਦੱਸਿਆ, ਰਾਣਾ ਕੇਪੀ ਸਾਹਿਬ ਨੇ ਦੱਸਿਆ। ਅੱਜ ਲੋੜ ਸੀਗੀ ਕਿ ਵੀਹ ਸਾਲਾਂ ਬਾਅਦ ਛੇ ਸੌ ਰੁਪਿਆ ਦਿਹਾੜੀ ਕਰਦੇ, ਛੇ ਸੌ ਰੁਪਿਆ ਦਿਹਾੜੀ ਘੱਟੋ ਘੱਟ ਚਾਹੀਦੀ ਹੈ। ਅੱਜ ਚਾਹੀਦਾ ਸੀਗਾ ਕਿ ਡੇਢ ਸੌ ਦਿਨ ਕਰਦੇ। ਜਾਣ ਬੁੱਝ ਕੇ ਬੀਜੇਪੀ ਵਾਲਿਆਂ ਨੇ ਕਾਨੂੰਨ ਲਿਆਤਾ। ਹੁਣ ਹੌਲੀ ਹੌਲੀ ਤੁਹਾਡਾ ਜਿਹੜੀ ਮਨਰੇਗਾ ਦੀ ਹਾਜ਼ਰੀ ਹੈ, ਗੂਠਾ ਲੱਗਿਆ ਕਰੂਗਾ। ਪਹਿਲਾਂ ਤੁਹਾਡਾ ਗੂਠਾ ਚੱਕਿਆ ਮਸ਼ੀਨ, ਜੇ ਤੁਸੀਂ ਜਿਵੇਂ ਦਫ਼ਤਰਾਂ 'ਚ ਅਡਾਨੀ ਤੇ ਅੰਬਾਨੀ ਦੇ ਦਫ਼ਤਰਾਂ 'ਚ ਕੰਮ ਚੱਲਦਾ ਹੈ, ਜੇ ਗੂਠਾ ਬੇਬੇ ਮੁਖਤਿਆਰ ਕੌਰ ਦਾ ਚੱਲੇਗਾ ਤਾਂ ਉਹਦੀ ਹਾਜ਼ਰੀ ਲੱਗੇਗੀ, ਨਹੀਂ ਹਾਜ਼ਰੀ ਨਹੀਂ ਲੱਗੇਗੀ। ਆ ਝਾੜੂ ਦੀ ਸਰਕਾਰ ਜਿਹਨੇ ਸਾਡੇ ਸਮੇਂ ਰਜਿਸਟਰ ਤੇ ਹਾਜ਼ਰੀ ਲੱਗਦੀ ਸੀ ਤੇ ਕਈ ਬੁੱਢੀਆਂ ਮਾਵਾਂ ਤੇ ਕਈ ਸਾਡੇ ਬੁੱਢੇ ਬਾਪੂ ਵਿਚਾਰੇ ਕੰਮ ਤੇ ਤਾਂ ਜਾਂਦੇ ਸਨ, ਲੇਕਿਨ ਥੋੜਾ ਕੰਮ ਕਰਕੇ ਆਪਦੀ ਹਾਜ਼ਰੀ ਲਵਾ ਲੈਂਦੇ ਸਨ। ਹੁਣ ਆ ਝਾੜੂ ਦੀ ਸਰਕਾਰ ਤੇ ਭਗਵੰਤ ਮਾਨ ਸਾਹਿਬ ਨੇ ਹੁਣ ਫੋਟੋ ਕਰਤੀ, ਫੋਟੋ। ਹੁਣ ਕੈਮਰੇ 'ਚ ਫੋਟੋ ਹੁੰਦੀ ਹੈ ਤੁਹਾਡੀ ਤੇ ਹਾਜ਼ਰੀ ਕਿਤੇ ਲੱਗਦੀ ਹੈ ਤੇ ਕੰਮ ਕਿਤੇ ਮਿਲਦਾ ਹੈ। ਤੋੜ ਤੋੜ ਕੇ ਮੇਰੀਆਂ ਮਾਵਾਂ ਤੇ ਭੈਣਾਂ ਦੇ ਗੋਡੇ ਤੇ ਗਿੱਟੇ ਘਸਾਤੇ ਆ। ਮੇਰੀ ਗੱਲ ਸੱਚੀ ਹੈ ਕਿ ਨਹੀਂ? ਹਾਜ਼ਰੀ ਸਰ ਸਰ हाजिरी लगती है किसी और मोड़ पे और काम मिलता है कहीं और मोड़ पे और तीन चार किलोमीटर घुमाते रहते हैं। ਇਹ ਗੱਲ ਸਹੀ ਹੈ ਕਿ ਮੇਰੀ ਗਲਤ ਹੈ? ਇਹ ਹੌਲੀ ਹੌਲੀ ਜਿਹੜਾ ਇਹ ਭਗਵੰਤ ਸਿੰਘ ਮਾਨ ਸਾਹਿਬ ਹੈ ਨਾ, ਇਹ ਹੌਲੀ ਹੌਲੀ ਇਹ ਤੇ ਮੋਦੀ ਰਲ ਕੇ ਇਹ ਪਹਿਲਾਂ ਫੋਟੋ ਤੇ ਵੀਡੀਓ ਬਣਾਇਆ ਕਰਨਗੇ ਕਿ ਕਿਹੜੀ ਬੇਬੀ ਬੇਬੇ ਤੇ ਬਾਪੂ ਤੁਰ ਸਕਦਾ, ਉਹਨੂੰ ਨਰੇਗਾ ਦਿਆਂਗੇ, ਦੂਜੇ ਨੂੰ ਦਿੰਦੇ ਹੀ ਨਹੀਂ।
ਇਹ ਗਰੀਬਾਂ ਵਾਸਤੇ ਬਣਾਈ ਸੀ। ਇਸ ਮਾਨ ਦੀ ਸਰਕਾਰ ਨੇ, ਇਹ ਕਹਿੰਦਾ ਗਰੀਬ ਹਿਤੈਸ਼ੀ ਸਰਕਾਰ ਹੈ। ਸਾਡੇ ਰਾਜ 'ਚ ਸੋਨੀਆ ਗਾਂਧੀ ਨੇ ਤੁਹਾਨੂੰ ਤੀਹ ਕਿਲੋ ਕਣਕ ਦੇਣ ਦਾ ਫੈਸਲਾ ਕੀਤਾ, ਮਨਮੋਹਨ ਸਿੰਘ ਨੇ। ਹੁਣ ਪੰਜ ਕਿਲੋ ਮਿਲਦੀ ਹੈ, ਹਜ਼ਾਰ ਰੁਪਿਆ ਤਾਂ ਜਦੋਂ ਆਊਗਾ ਵੇਖੋ ਮਿਲਦੀ ਹੈ ਕਿ ਨਹੀਂ ਮਿਲਦੀ ਪੰਜ ਕਿਲੋ। ਇਹ ਤੁਹਾਨੂੰ ਦੇਣ ਦਿੱਤੀ ਹੈ। ਉਹ ਕਾਂਗਰਸ ਦਾ ਰਾਜ ਸੀਗਾ। ਭੂਪੇਸ਼ ਬਘੇਲ ਸਾਹਿਬ, पांच सौ रुपया इनको पेंशन मिलती थी। कांग्रेस का राज आया, गरीब को पंद्रह सौ रुपया पेंशन कांग्रेस पार्टी ने दी और किसी पार्टी ने नहीं दी। ਅੱਜ ਚਾਰ ਸਾਲ ਹੋ ਗਏ, ਚਾਰ ਸਾਲ ਠੱਗੀ ਮਾਰੀ ਹੈ। ਅਖੀਰਲੇ ਚਾਰ ਮਹੀਨੇ ਹਜ਼ਾਰ ਰੁਪਇਆ ਦੇ ਕੇ ਤੂੰ ਸਾਡੀਆਂ ਵੋਟਾਂ ਲੈਣੀਆਂ ਛੋੜ। ਕਾਂਗਰਸ ਪਾਰਟੀ ਨੇ ਤੁਹਾਡੀ ਕੁੜੀ ਦੇ ਵਿਆਹ ਤੇ ਸੋਲਾਂ ਹਜ਼ਾਰ ਰੁਪਇਆ ਮਿਲਦਾ ਹੁੰਦਾ ਸੀ, ਸੋਲਾਂ ਹਜ਼ਾਰ, ਤੇ ਕਾਂਗਰਸ ਪਾਰਟੀ ਨੇ ਇਹ ਸੋਲਾਂ ਹਜ਼ਾਰ ਦੀ ਥਾਂ ਤੇ ਅੱਜ ਇਕਵੰਜਾ ਹਜ਼ਾਰ ਰੁਪਇਆ ਦੇਣ ਦਾ ਕੰਮ ਕਾਂਗਰਸ ਪਾਰਟੀ ਨੇ ਕੀਤਾ। ਜੇ ਨਹੀਂ ਕੀਤਾ ਤਾਂ ਦੱਸ ਦਿਓ, ਉਹ ਵੀ ਮਿਲਦਾ ਨਹੀਂ ਹੈ। ਮੇਰੀਆਂ ਮਾਤਾਵਾਂ ਦਾ ਕਿਰਾਇਆ, ਮੇਰੀਆਂ ਮਾਤਾਵਾਂ ਦਾ ਕਿਰਾਇਆ, ਮੇਰੀਆਂ ਭੈਣਾਂ ਦਾ ਕਿਰਾਇਆ, ਸਾਡੇ ਨਾਲ ਤੁਸੀਂ ਧੱਕਾ ਕੀਤਾ ਬੀਬੀਓ। ਮੈਂ ਤੁਹਾਨੂੰ ਲਾਂਭਾ ਦੇਣਾ ਚਾਹਣਾ, ਬਲਾਚੌਰ ਦਿਓ ਮੇਰੀਓ ਮਾਮੋ ਤੇ ਭੈਣੋ, ਲਾਂਭਾ ਸੁਣ ਲਓ ਕੀ ਹੈ। ਓਏ ਅਸੀਂ ਤੁਹਾਡਾ ਕਿਰਾਇਆ ਮੁਫਤ ਕੀਤਾ, ਸਾਡੇ ਨਾਲ ਸਾਡੇ ਬਾਪੂ ਵੀ ਰੁੱਸ ਗਏ ਬੰਦੇ, ਤੇ ਸਾਨੂੰ ਬੁੜੀਆਂ ਨੇ ਵੀ ਵੋਟਾਂ ਮੇਰੀਆਂ ਮਾਵਾਂ ਨੇ ਨਹੀਂ ਪਾਈਆਂ। ਹੁਣ ਐ ਨਾ ਕਰਿਓ। ਕਿਰਾਇਆ ਬੱਸਾਂ ਦਾ ਮਾਫ ਕੀਤਾ ਕਿ ਨਹੀਂ ਕੀਤਾ? ਬੋਲੋ। ਇਹ ਕਾਂਗਰਸ ਪਾਰਟੀ ਦੀ ਦੇਣ ਹੈ। ਮੇਰੇ ਸਤਿਕਾਰਯੋਗ ਭਰਾਓ, ਸਾਡੇ ਅੱਜ ਕਾਂਗਰਸ ਪਾਰਟੀ ਨੇ ਪ੍ਰਣ ਕੀਤਾ। ਹੁਣ ਕੀ ਹੋਇਆ? ਪਹਿਲਾਂ ਦਸ ਪੈਸੇ ਆਪਾਂ ਪਾਉਂਦੇ ਸੀ ਹਿੱਸਾ ਤੇ ਨੱਬੇ ਪੈਸੇ ਕੇਂਦਰ ਦੀ ਸਰਕਾਰ ਪਾਉਂਦੀ ਸੀ, ਕਿਉਂਕਿ ਆਪਾਂ ਉੱਥੇ ਪੈਸਾ ਦਿੰਨੇ ਆ ਟੈਕਸ ਦਾ। ਹੁਣ ਮੋਦੀ ਨੇ ਕਰਤਾ, ਆਪਾਂ ਇਕੱਠੇ ਕਿਉਂ ਹੋਏ? ਮੋਦੀ ਕਹਿੰਦਾ ਚਾਲੀ ਪੈਸੇ ਹੁਣ ਤੁਸੀਂ ਪਾਓ, ਮੈਂ ਤਾਂ ਸੱਠ ਪੈਸੇ ਹੀ ਪਾਉਂਗਾ। ਜਦੋਂ ਨੱਬੇ ਪੈਸੇ ਤੇ ਦਸ ਪੈਸੇ ਹੁੰਦਾ ਸੀ, ਉਦੋਂ ਸੌ ਦਿਨ ਦਾ ਕੰਮ ਕਿਸੇ ਨੂੰ ਨਹੀਂ ਮਿਲਿਆ। ਸਾਡੇ ਕੋਲੇ ਤਾਂ ਜ਼ਹਿਰ ਖਾਣ ਨੂੰ ਪੈਸੇ ਹੈ ਨਹੀਂ। ਭਗਵੰਤ ਮਾਨ ਨੇ ਕੰਮ ਮੁਕਾਤਾ, ਮੁੱਕ ਗਿਆ। ਪੰਜਾਬ ਦਾ ਆਰਥਿਕ ਹਾਲਾਤ ਇੰਨੇ ਮਾੜੇ ਹੋ ਗਏ, ਸਾਢੇ ਚਾਰ ਲੱਖ ਕਰੋੜ ਦਾ ਕਰਜ਼ਾ ਸਾਡੇ ਪੰਜਾਬ ਤੇ ਹੈਗਾ। ਤੇ ਮੋਦੀ ਨੇ ਕੀ ਕੀਤਾ? ਜਾਣ ਕੇ ਦਿਨ ਵਧਾਤੇ ਇੱਕ ਸੌ ਪੱਚੀ। ਇਹ ਲੋਕਾਂ ਨੂੰ ਕਹੂੰਗਾ ਮੈਂ ਤਾਂ ਇੱਕ ਸੌ ਪੱਚੀ ਦਿਨ ਦਿੱਤੇ ਆ। ਕੋਈ ਮੇਰੀ ਮਾਤਾ, ਓਏ ਮੀਡੀਆ ਵਾਲੇ ਮੇਰੇ ਸਤਿਕਾਰਯੋਗ ਭਰਾਓ, ਲੈ ਇੰਨਾ ਇਕੱਠ ਹੈ, ਇੱਕ ਵੀ ਮੇਰੀ ਮਾਂ ਜਾਂ ਬਾਪੂ ਹੱਥ ਖੜਾ ਕਰਕੇ ਕਹਿ ਦੇ ਜਿਹਨੂੰ ਮਗਰਲੇ ਚਾਰ ਸਾਲਾਂ 'ਚ ਸੌ ਦਿਨ ਦਾ ਕੰਮ ਮਿਲਿਆ। ਜਿਹਨੂੰ ਪਹਿਲਾਂ ਨਹੀਂ ਨਹੀਂ ਹੱਥ ਉਹਨੇ ਖੜਾ ਕਰਨਾ, ਹੱਥ ਉਹਨੇ ਖੜਾ ਕਰਨਾ ਜਿਹਨੂੰ ਸੌ ਦਿਨ ਦਾ ਕੰਮ ਮਿਲਿਆ। ਝੂਠ ਨਾ ਬੋਲਿਓ। ਕੋਈ ਇੱਕ ਪਰਿਵਾਰ ਵੇਖੋ, ਇੱਕ ਸੌ ਪੱਚੀ ਦਿਨ ਕੀ ਕਰਨੇ? ਕੰਮ ਤਾਂ ਸਾਨੂੰ ਕੰਮ ਤਾਂ ਸਾਨੂੰ ਚਾਲੀ ਦਿਨ ਦਾ ਨਹੀਂ ਮਿਲਿਆ। ਮੇਰੀ ਗੱਲ ਸੱਚੀ ਹੈ ਕਿ ਝੂਠੀ ਹੈ? ਹੱਥ ਘੁਮਾਓ ਫਿਰ ਆ ਮੀਡੀਆ ਵਾਲੇ ਨੂੰ ਵਿਖਾਓ। ਅੜਤਾਲੀ ਪਰਸੈਂਟ ਰੇਸ਼ੋ ਹੈ ਪੂਰੇ ਦੇਸ਼ ਦੀ ਕਿ ਅੜਤਾਲੀ ਪਰਸੈਂਟ ਲੋਕਾਂ ਨੂੰ ਕੰਮ ਮਿਲਿਆ। ਕੰਮ ਮਿਲਿਆ ਸੌ ਦਿਨ ਦਾ ਕੰਮ, ਇੱਕ ਲੱਖ ਇੱਕੀ ਹਜ਼ਾਰ ਕਾਰਡ ਬਣਿਆ ਲੁਧਿਆਣੇ 'ਚ, ਮੈਂ ਉੱਥੋਂ ਦਾ ਐਮਪੀ ਹਾਂ। ਚੁਰੰਜਾ ਹਜ਼ਾਰ ਲੋਕਾਂ ਨੂੰ ਕੰਮ ਮਿਲਿਆ, ਅੱਧਿਆਂ ਨੂੰ, ਅੱਧਿਆਂ ਤੋਂ ਵੀ ਥੱਲੇ। ਤੇ ਬਾਰਾਂ ਪਰਿਵਾਰ ਐਸੇ ਆ ਜਿਨ੍ਹਾਂ ਨੂੰ ਸੌ ਦਿਨ ਦਾ ਕੰਮ ਮਿਲਿਆ ਇੱਕ ਲੱਖ ਇੱਕੀ ਹਜ਼ਾਰ ਚੋਂ। ਆਹ ਅੰਕੜੇ ਦਿੱਤੇ ਆ ਡੀਸੀ ਨੇ। ਇਹ ਸੌ ਦਿਨ ਦੀ ਗਰੰਟੀ ਦਿੱਤੀ ਸੀ। ਤੇ ਹੁਣ ਇੱਕ ਕੰਮ ਹੋਰ ਕਰਤਾ। ਅੱਗੇ ਤੁਸੀਂ ਕੰਮ ਮੰਗਦੀਆਂ ਸੀ ਤੇ ਕੰਮ ਦੇਣਾ ਪੈਂਦਾ ਸੀ, ਹੁਣ ਉਹ ਕਹਿੰਦਾ ਮੈਂ ਦੱਸੂਗਾ ਕੰਮ ਕਿਦੋਂ ਮਿਲਣਾ ਹੈ, ਪੈਸੇ ਮੈਂ ਦੇਊਂਗਾ ਵੀ ਆਹ ਪੰਜ ਹਜ਼ਾਰ ਕਰੋੜ ਰੁਪਈਆ ਜਾਂ ਹਜ਼ਾਰ ਕਰੋੜ ਰੁਪਈਆ ਹੈ ਤੇ ਇੰਨੇ ਕੁ ਦਾ ਹੀ ਕੰਮ ਮਿਲਣਾ, ਮਿਲਣਾ ਨਹੀਂ। ਹੁਣ ਤੁਹਾਡੀ ਮਨਰੇਗਾ ਚੱਲਣੀ ਨਹੀਂ, ਕੰਮ ਖਤਮ ਕਰਤਾ। ਉਹ ਚੰਗਾ ਹੁੰਦਾ ਮੋਦੀ ਸਾਹਿਬ ਜੇ ਕਿਸਾਨੀ ਨਾਲ ਜੋੜ ਦਿੰਦਾ ਮਨਰੇਗਾ, ਵੀ ਕਿਸਾਨ ਦੇ ਜਦੋਂ ਕੰਮ ਹੁੰਦਾ ਖੇਤਾਂ ਦੇ ਵਿੱਚ ਮਨਰੇਗਾ ਦੇ ਭਰਾ ਕਰਦੇ ਤੇ ਇਹਨਾਂ ਨੂੰ ਇੱਕ ਸੌ ਪੱਚੀ ਦਿਨ ਜਾਂ ਪੰਜਾਹ ਦਿਨ ਲਗਾਤਾਰ ਕੰਮ ਮਿਲਦਾ, ਕਿਸਾਨ ਵੀ ਸੌਖਾ ਹੋ ਜਾਂਦਾ ਤੇ ਵਰਕਰ ਵੀ ਸੌਖਾ ਹੋ ਜਾਂਦਾ। ਇਹ ਹਾਲਾਤ ਹੈ। ਸੋ ਇਸ ਹਾਲਾਤਾਂ ਦੇ ਨਾਲ ਹੌਲੀ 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 ਸਾਨੂੰ ਜਿਵੇਂ ਕਹਿੰਦੇ ਆ ਹੌਲੀ ਹੌਲੀ ਜ਼ਹਿਰ ਦੇ ਰਿਹਾ ਜ਼ਹਿਰ। ਆ ਅਡਾਨੀ ਤੇ ਅੰਬਾਨੀ ਹੈ, ਇਹਨਾਂ ਕੋਲੇ ਦੇਸ਼ 'ਚ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਹੈ ਤੇ ਅੱਸੀ ਪਰਸੈਂਟ ਦੇਸ਼ ਦੇ ਲੋਕਾਂ ਦਾ ਪੈਸਾ ਅਡਾਨੀ ਤੇ ਅੰਬਾਨੀ ਕੋਲੇ ਹੈ। ਕੀ ਹਾਲਾਤ ਹੋਣਗੇ ਪੰਜਾਬ ਦੇ ਤੇ ਦੇਸ਼ ਦੇ ਤੇ ਦੁਨੀਆ ਦੇ? ਅੱਜ ਦਿਨ ਦਿਹਾੜੇ ਮੈਂ ਬੋਲਣਾ ਨਹੀਂ ਚਾਹੁੰਦਾ ਜੋ ਰੰਧਾਵਾ ਸਾਹਿਬ ਨੇ ਬੋਲਿਆ, ਵਾਰੀ ਵਾਰੀ ਦੁਹਰਾਵਾਂ। ਸੋ ਅੱਜ ਦੇਸ਼ ਦੇ ਪੰਜਾਬ ਦੇ ਹਾਲਾਤ ਬੜੇ ਮਾੜੇ ਹੈ। ਪੰਨੂ ਵੀ ਬੈਠਾ ਸਾਡਾ ਸੋਸ਼ਲ ਮੀਡੀਆ ਇੰਚਾਰਜ। ਦੇਸ਼ ਦੇ ਹਾਲਾਤ ਬੜੇ ਮਾੜੇ ਹੈ, ਪੰਜਾਬ ਦੇ ਬੜੇ ਮਾੜੇ ਹੈ। ਦਿਨ ਦਿਹਾੜੇ ਗੋਲੀਆਂ ਚੱਲ ਰਹੀਆਂ। ਮਾਤਾ ਜੀ, ਓਏ ਨਸ਼ਾ ਬੰਦ ਹੋ ਗਿਆ, ਜਾਓ ਇੱਕ ਵਾਰੀ ਸਿਰ ਹਿਲਾ ਦਿਓ ਵੀ ਨਸ਼ਾ ਬੰਦ ਹੋ ਗਿਆ ਤੁਹਾਡੇ ਪਿੰਡਾਂ 'ਚ। ਮੀਡੀਆ ਵਾਲੇ ਵੇਖ ਲਓ ਮਾੜਾ ਜਿਹਾ, ਕਈ ਤਾਂ ਮੀਡੀਆ ਵਾਲੇ ਬੜੇ ਚੰਗੇ ਐ, ਕਈ ਤਾਂ ਭਗਵੰਤ ਮਾਨ ਹੀ ਵਿਖਾਈ ਜਾਂਦੇ ਆ ਸਾਰਾ ਦਿਨ। ਮਾਂ ਦੇ ਸ਼ੇਰ ਪੈਸੇ ਬੜੇ ਲੈ ਗਿਆ, ਹਜ਼ਾਰ ਕਰੋੜ ਰੁਪਏ ਦਾ ਫੋਟੋਆਂ ਲਾਉਣ ਦਾ ਤੇ ਮੀਡੀਆ ਨੂੰ ਪੈਸੇ ਦੇਣ ਦਾ ਕੰਮ ਕੀਤਾ। ਮੈਂ ਇਹਨਾਂ ਨੂੰ ਨਹੀਂ ਕਹਿੰਦਾ ਸੀ, ਚੰਗੇ ਵੀ ਐ ਸਾਰੇ ਹੈਗੇ ਉਹੋ ਜਿਹੇ ਕਿ ਐ ਨਹੀਂ ਦੱਸ ਦਿਓ, ਕਈ ਚੈਨਲ ਦੱਸ ਦਿਓ ਆ ਸਿਰ ਹਿਲਾਉਂਦੇ ਆ ਨਾਲੇ ਹੱਸਦੇ ਆ ਸਾਰੀ ਦਿਹਾੜੀ ਉਹਨਾਂ ਦੀਆਂ ਫੋਟੋਆਂ ਮਾਰ ਕੇ ਰੱਖਤਾ ਪੰਜਾਬ, ਦਿਨ ਦਿਹਾੜੇ ਗੋਲੀਆਂ, ਨਸ਼ਾ। ਅੱਜ ਪੰਜਾਬ ਚੋਂ ਨਸ਼ਾ ਬੰਦ ਨਹੀਂ ਹੋ ਰਿਹਾ। ਔਰ ਜਿਹੜਾ ਨਸ਼ਾ ਦਾ ਆਦੀ ਹੈ ਉਹ ਆਪਦੀ ਮਾਂ ਨੂੰ ਕੁੱਟਦਾ ਹੈ, ਫਿਰ ਕੁੱਟ ਕੇ ਪੈਸੇ ਮੰਗਦਾ ਹੈ, ਫਿਰ ਜਦੋਂ ਮਾਂ ਕੋਲੇ ਪੈਸੇ ਮੁੱਕ ਜਾਂਦੇ ਆ ਫਿਰ ਗੈਂਗਸਟਰਾਂ ਦੇ ਹੱਥੇ ਚੜ੍ਹ ਜਾਂਦਾ ਹੈ, ਫਿਰ ਪੰਜ ਹਜ਼ਾਰ ਰੁਪਏ ਪਿੱਛੇ ਆਪਦੇ ਦਿਨ ਦੀ ਨਸ਼ਾ ਪੂਰਾ ਕਰਨ ਦਾ ਮਾਰਾ ਸਰਪੰਚ ਦੇ ਸਿਰ 'ਚ ਗੋਲੀ ਮਾਰਦਾ, ਉਹਨੂੰ ਪਿਸਤੌਲ ਗੈਂਗਸਟਰ ਦੇ ਦਿੰਦੇ ਐ। ਇਸ ਕਰਕੇ ਅੱਜ ਪੰਜਾਬ ਦੇ ਅੰਦਰ ਗੈਂਗਸਟਰ ਵੱਧਦੇ ਜਾ ਰਹੇ ਹੈ। ਵਿਆਹਾਂ 'ਚ ਗੋਲੀਆਂ, ਹਾਲਾਤ ਬੜੇ ਮਾੜੇ ਹੋ ਗਏ। ਇਹ ਉਹ ਪੰਜਾਬ ਦੁਬਾਰੇ ਫੇਰ ਹੈਂਡ ਗ੍ਰਨੇਡ ਵਰਗੀਆਂ ਵਾਰਦਾਤਾਂ ਸਮਝ ਆ ਰਹੀਆਂ, ਪਤਾ ਲੱਗ ਰਿਹਾ ਕਾਲੇ ਦੌਰ ਦੀ ਤਰਫ ਅੱਜ ਪੰਜਾਬ ਵਧ ਰਿਹਾ ਹੈ। ਉਹਦਾ ਇੱਕ ਹੀ ਵਿਅਕਤੀ ਜ਼ਿੰਮੇਦਾਰ ਹੈ, ਭਗਵੰਤ ਸਿੰਘ ਮਾਨ ਤੇ ਆਮ ਆਦਮੀ ਪਾਰਟੀ ਦੀ ਸਰਕਾਰ। ਮਸਾਂ ਹੱਸਦਾ ਵਸਦਾ ਪੰਜਾਬ ਵਾਪਸ ਲਿਆ ਕੇ ਦਿੱਤਾ ਸੀਗਾ ਕਾਂਗਰਸ ਪਾਰਟੀ ਦੀ ਸਰਕਾਰ ਨੇ। ਤੁਹਾਨੂੰ ਪਤਾ ਹੈ ਅੱਜ ਕਿਸਾਨਾਂ ਦਾ ਝਾੜ ਘਟ ਗਿਆ ਬਾਸਮਤੀ ਦਾ, ਝੋਨੇ ਦਾ। ਦਸ ਹਜ਼ਾਰ ਕਰੋੜ ਰੁਪਇਆ ਸੈਂਟਰ ਚ ਆਉਣਾ ਸੀਗਾ, ਜਿਹਦੇ ਨਾਲ ਪੰਜਾਬ ਦੇ ਬਾਜ਼ਾਰਾਂ ਚ ਰੌਣਕਾਂ ਲੱਗਣੀਆਂ ਸਨ। ਅੱਜ ਉਹ ਦਸ ਹਜ਼ਾਰ ਦਿੱਲੀ ਚ ਰਹਿ ਗਿਆ। ਜ਼ਿੰਮੇਵਾਰ ਕੌਣ ਹੈ? ਸਰਕਾਰ। ਅਗਰ ਸਰਕਾਰ ਚੰਗਾ ਬੀਜ ਦਿੰਦੀ, ਚੰਗੀਆਂ ਦਵਾਈਆਂ ਦਿੰਦੀ, ਤੇ ਅੱਜ ਉਹ ਦਸ ਪੰਦਰਾਂ ਹਜ਼ਾਰ ਕਰੋੜ ਰੁਪਇਆ ਪੰਜਾਬ ਚ ਆਉਂਦਾ ਤੇ ਪੰਜਾਬ ਦੇ ਕੱਪੜੇ, ਪੰਜਾਬ ਦੀਆਂ ਵਿਆਹਾਂ, ਪੰਜਾਬ ਦੇ ਮਿਰਚ ਮਸਾਲੇ ਵਾਲੀਆਂ ਦੁਕਾਨਾਂ ਤੇ ਅੱਜ ਪੰਜ ਹਜ਼ਾਰ ਕਰੋੜ ਰੁਪਇਆ ਮਨਰੇਗਾ ਦਾ ਬੰਦ ਹੋ ਗਿਆ। ਅੱਜ ਪੰਜਾਬ ਨੂੰ ਪੰਦਰਾਂ ਹਜ਼ਾਰ ਵੀਹ ਹਜ਼ਾਰ ਕਰੋੜ ਦਾ ਘਾਟਾ ਪੈ ਗਿਆ, ਜਿਹੜਾ ਆਰਥਿਕ ਮੰਦੀ ਵੱਲ ਵਧ ਰਿਹਾ ਪੰਜਾਬ। ਇਹ ਚਿੰਤਾ ਦਾ ਵਿਸ਼ਾ ਹੈ। ਅਗਰ ਗਰੀਬ ਤੇ ਅਮੀਰ ਦਾ ਪਾੜਾ ਵੱਧ ਗਿਆ ਤਾਂ ਇਸ ਦੇਸ਼ ਦੇ ਅੰਦਰ ਦੰਗੇ ਹੋ ਜਾਣਗੇ, ਇਸ ਦੇਸ਼ ਦੇ ਅੰਦਰ ਲੜਾਈ ਹੋ ਜਾਏਗੀ। ਸੋ ਮੇਰੇ ਸਤਿਕਾਰਯੋਗ ਭਰਾਓ, ਮੈਂ ਅੱਜ ਮੈਂ ਅੱਜ ਦੋਵੇਂ ਪਿਓ ਪੁੱਤਾਂ ਨੂੰ, ਆ ਬਾਪੂ ਸਾਡਾ ਬੈਠਾ, ਦਰਸ਼ਨ ਲਾਲ ਜੀ ਮੰਗੂਪੁਰ। ਸਿਆਣੇ ਕਹਿੰਦੇ ਐ, ਪਿਤਾ ਪਰ ਪੂਤ ਘੋੜੇ ਪੇ ਘੋੜਾ, ਬਹੁਤੇ ਨਹੀਂ ਤੇ ਕਮਾਲ ਕਰਤੀ ਵੀ ਮੁੰਡੇ ਨੇ, ਕਮਾਲ ਕਰਤੀ। ਦਰਸ਼ਨ ਲਾਲ ਜੀ ਅੰਕਲ ਸਾਡੇ, ਕਮਾਲਾਂ ਕਰਤੀਆਂ। ਪਤਾ ਦੱਸਤਾ ਵੀ ਇਹ ਤੁਹਾਡਾ ਖੂਨ ਹੈ, ਇਹ ਤੁਹਾਡੀ ਸੇਵਾ ਕਰੇਗਾ। ਐਸਾ ਵਿਅਕਤੀ ਜਾਂਬਾਜ਼ ਸਾਡਾ ਸਾਥੀ ਹੈ। ਮੇਰੇ ਨਾਲ ਗਿਆ ਸੀ, ਮੇਰੇ ਨਾਲ ਉਹ ਮੇਰੇ ਨਾਲ ਹੈਦਰਾਬਾਦ ਗਿਆ ਇਹ ਰਾਹੁਲ ਗਾਂਧੀ ਦੀ ਯਾਤਰਾ 'ਚ, ਤੇ ਮੈਂ ਉਦੋਂ ਇਹਨੂੰ ਨਵਾਂ ਨਵਾਂ ਜਾਣਨ ਲੱਗ ਪਿਆ ਸੀ। ਜਦੋਂ ਉਹਨੂੰ ਵੇਖਿਆ, ਮੈਂ ਇਹਦੀ ਚਾਲ ਵੇਖੀ। ਸਿਆਣਾ ਬੰਦਾ ਘੋੜੇ ਦੀ ਚਾਲ ਵੇਖ ਕੇ ਘੋੜੇ ਨੂੰ ਪਰਖ ਲੈਂਦਾ। ਇਹਦੀ ਚਾਲ ਦੇ ਵਿੱਚ ਦਮ ਸੀਗਾ ਤੇ ਆਉਂਦਿਆਂ ਸਾਰ ਰਾਹੁਲ ਗਾਂਧੀ ਦੀ ਕਿਰਪਾ ਦੇ ਨਾਲ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ ਤੇ ਹੁਣ ਦੂਜੀ ਵਾਰੀ ਬਣ ਕੇ ਆਇਆ। ਬਾਬਾ ਸੁੱਖ ਰੱਖੇ। ਤੇ ਜੇ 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 ਤੁਹਾਡੀ ਸੇਵਾ ਕਰਦਾ ਰਿਹਾ, ਤੁਹਾਡੇ ਪੈਰਾਂ ਦੀ ਮਿੱਟੀ ਨੂੰ ਮੱਥੇ ਤੇ ਲਾਉਂਦਾ ਰਿਹਾ, ਮੇਰੀਆਂ ਮਾਵਾਂ ਤੇ ਭੈਣਾਂ ਦੀਆਂ ਨੂੰ, ਤੇ ਫਿਰ ਰੱਬ ਨੇ ਹੋਰ ਚਾਰ ਚੰਨ ਲਾ ਦੇਣੇ, ਫਿਰ ਹੋਰ ਰੌਣਕਾਂ ਲਾ ਦੇਣੀਆਂ। ਸੇਵਾ ਹੋਰ ਕਰਿਆ ਕਰ, ਨੀਵਾਂ ਹੋ ਕੇ ਮਿਲਿਆ ਕਰ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਲੈ ਮੈਂ ਪੰਜ ਨਾਰੇ ਲਾਉਣੇ ਆ, ਅਖੀਰਲੇ ਬੁਲਾਰੇ ਨੇ ਬੋਲਣਾ ਹੈ, ਛੱਤੀਸਗੜ੍ਹ ਦੇ ਮੁੱਖ ਮੰਤਰੀ ਨੇ ਬੋਲਣਾ ਹੈ। ਉਹ ਮੁੱਖ ਮੰਤਰੀ ਜਿਹੜਾ ਲੋਕਾਂ ਦਾ ਗੋਹਾ ਖਰੀਦਦਾ ਸੀ। ਸਰਕਾਰ ਜਦੋਂ ਬਣੀ, ਸੁਣ ਲਓ, ये मुख्यमंत्री जो बैठे हैं, गरीबों के पशुओं का गोबर खरीदा करती थी सरकार। ਪੰਜਾਬ 'ਚ ਗੋਬਰ ਕੋਈ ਖਰੀਦਦਾ ਹੈ? ਦੱਸੋ ਬਈ, ਗੋਹਾ ਕੋਈ ਖਰੀਦਦਾ ਹੈ? छत्तीसगढ़ की सरकार गोबर भी खरीदती थी इनकी रहनुमाई में, और जो गरीबों को सहूलतें दी। बेटे को जेल ਚ ਭੇਜਤਾ ਮੋਦੀ ਨੇ ਬੇਟੇ ਨੂੰ। अभी जमानत हुई है पांच दिन पहले, और जज ने कहा क्यों ना ये पर्चा रद्द कर दूं कि इतना गलत पर्चा बनाया, इसके बावजूद आपकी लड़ाई लड़ रहा है। ਸੋ ਇੱਕ ਵੀ ਵਿਅਕਤੀ ਉਹਨਾਂ ਦੇ ਬੋਲਣ ਤੇ ਉੱਠੇ ਨਾ, ਜਿੱਥੇ ਬੈਠਾ ਉੱਥੇ ਹੀ ਬੈਠਾ ਰਵੇ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਨਾਰੇ ਕਾਂਗਰਸ ਪਾਰਟੀ, ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ। ਮਨਰੇਗਾ ਨੂੰ ਬੰਦ ਕਰਨ ਵਾਲੀ ਬੀਜੇਪੀ ਸਰਕਾਰ, ਮਨਰੇਗਾ ਨੂੰ ਬੰਦ ਕਰਨ ਵਾਲੀ ਝਾੜੂ ਸਰਕਾਰ। ਧੰਨਵਾਦ।